ਆ ਗਿਆ ਇੰਦਰ ਸਰ ਜੀ ਬੁਲਾਉਣਾ ਹੈ ਨਹੀਂ ਕੋਈ ਉਹਨੂੰ ਫਿਰ ਤੇ ਸਾਹਮਣੇ ਜਾਣਕਾਰੀ ਦਵੇ ਆਹੀ ਜਦੋਂ ਇਹਨਾਂ ਇਹ ਬਾਹਰ ਗਏ ਆ ਨਾ ਬਾਜਮਾਰੀ ਹੈ ਨਾ ਬਾਜਮਾਰੀ ਦਾ ਹੀ ਪੱਜ ਕੇ ਬਾਹਰ ਹੋਇਆ ਤੇ ਇਹ ਜਦੋਂ ਇਹਨਾਂ ਕੋਤੇ ਗੋਲੀ ਮਾਰ ਚੱਲੀ ਹੈ ਤਾਂ ਮੈਂ ਭਾਈ ਹਾਲ ਪੱਜ ਕੇ ਆ ਗਿਆ ਰਸੋਈ ਹਾਲ ਰਸੋਈ ਆ ਲਾ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜਮਾਨ ਲਗਾ ਭਾਈ ਭੱਜ ਕੇ ਹੋਇਆ ਤੇ ਜਦੋਂ ਜਦ ਦੇਖੇ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ ਇਹ ਲੁੱਟਖੋ ਕਰਨ ਲੱਗੇ ਲੁੱਟਖੋ ਹੀ ਲੱਗੇ ਕਰਨ ਮੇਰੇ ਸਾਹ ਉਹਨੇ ਕੈਸ਼ ਉਸ ਟਾਈਮ ਹੈਗਾ ਹੀ ਅਜੇ ਕੋਈ ਕੈਸ਼ ਜੇਬ ਚ ਹੀ ਹਪੇ ਰਹਾ ਬਜਾਣ ਦਾ ਜਿੰਨਾ ਹੋਊਗਾ ਜੇਬ ਚ ਆ ਅਸੋ ਤੂੰ ਮੋਕ ਤੇ ਤੂੰ ਵੀ ਦੱਥੇ ਚ ਕਿ ਜਾਂ ਬੈਠ ਕੇ ਨਹੀਂ ਉਹ ਜਿਹੜਾ ਦੂਜਾ ਮੁੰਡਾ ਹੁੰਦਾ ਇੱਥੇ ਭੱਜੀ ਜਿਹੜਾ ਉਹ ਸਾਡੇ ਜਿਹਦੇ ਡੈਥ ਹੋਈ ਹੈ ਇਦਾਂ ਡੈੱਡ ਪਿਆ ਸੀ ਅੱਛਾ ਡੈਡ ਵੀ ਉਹਦੇ ਹਾਂ ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਕਾਬਰ ਗਿਆ ਹੈ ਜਦੋਂ ਅਸੀਂ ਚੁੱਕ ਕੇ ਦੇਖਿਆ ਇਹਦੇ ਇੱਥੇ ਇਸ ਜਗ੍ਹਾ 'ਚ ਗੋਲੀ ਲੰਗੀ ਮੈਂ ਇਹਨੂੰ ਤੇ ਟਾਈਮ ਲਗਭਗ ਕਿੰਨੇ ਕੋਲ 8 ਮਤਲਬ 8 12 12 15 20 ਦੇ ਵਿੱਚ ਇਹੋ ਦੇ ਆਈਏ ਮਾਲਕ ਇੱਥੇ ਬੈਠੇ ਸਾਡੇ ਹਾਂਜੀ ਮਾਲਕ ਇੱਥੇ ਬੈਠਾ ਹੈ ਹਲੋ ਤੋ ਇਹ ਦੱਸ ਬੱਚ ਜਾਣ ਤੱਕ ਕੀ ਕਰਾਂ ਜੋ 8:20 ਮਿੰਟ ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਦ ਕੇ ਆਏ ਨੇ ਇਹ ਪਤਾ ਲੱਗਾ ਇੱਥੋਂ ਇਹਨਾਂ ਦੇ ਕੁਝ ਗਿਸ਼ਕਤੀ ਹੈ ਕਿ ਉਹਨਾਂ ਨੇ ਇਕੱਲੇ ਤੇਲ ਪਵਾਇਆ ਉਹਨਾਂ ਨੇ ਤੇਲ ਪਾ ਕੇ ਤੇ ਉਹਨਾਂ ਤੋਂ ਪੈਸੇ ਖੋਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਦੇ ਨਾਲ ਕਾਫੀ ਆਪਣਾ ਮੁਜਮਤ ਕੀਤੀ ਤੇ ਜਿਹਦੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸੁੱਟ ਲਿਆ ਜਿਹੜਾ ਮੁੰਡਾ ਸੀ ਆਪਣਾ ਕੇਵਲ ਕੇਵਲ ਸਿੰਘ ਉਹਦਾ ਨਾਮ ਸੀ ਜਿਹੜਾ ਮਰਨ ਵਾਲਾ ਉਹਨੇ ਉਹਨੂੰ ਸੁੱਟ ਲਿਆ ਤੇ ਉਹ ਉਹਨੇ ਅ ਡਿਗੇ ਦੇ ਗੋਲੀ ਮਾਰਦੇ ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰਿੰਦਾ ਉਹ ਪੰਪ ਤੋਂ ਬਾਹਰ ਆਇਆ ਛਗਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰਤੀ ਉਹਦੇ ਪੱਖੀ ਚ ਗੋਲੀ ਵੱਜੀ ਆ ਉਹ ਆਊਟ ਆਫ ਡੇਂਜਰ ਹੈ ਉਹ ਠੀਕ ਹੈ ਬਿਲਕੁਲ ਤੇ ਇੱਥੇ ਜਿਵੇਂ ਅਸੀਂ ਆਪਣਾ ਮੇਰੇ ਨਾਲ ਐਸਐਚਓ ਕਮਾਨ ਐਸਐਚਓ ਹਰਗੋਬਿੰਦਪੁਰ ਐਸਐਚਓ ਰੰਦਰ ਮੰਗਲ ਐਸਐਚਓ ਕਪਾਦੀਆਂ ਤੇ ਹੁਣ ਦਰਸੀਏ ਦੀ ਟੀਮ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀ ਦੀ ਫੋਰਸ ਦੇਖ ਕੇ ਅਸੀਂ ਇਸ ਤਰ੍ਹਾਂ ਆਪਣਾ ਭਰ ਵੀ ਕਰ ਰਹੇ ਪਰਚਾ ਤਰ ਕਰਕੇ ਦਰਜ ਕਰ ਰਹੇ ਆ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਇਨਕੁਇਰੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ ਸਰ ਕੋ ਕੈਸ਼ ਵੀ ਖੜਿਆ ਹੋਣਾ ਇਸ ਟਾਈਮ ਪੀਜ ਇਹਦੇ ਵਿੱਚੋ ਜੇ ਆਪਣਾ ਪੁੱਛਦੇ ਆ ਕਿੰਨਾ ਕੈਸ਼ ਸੀ ਕੀ ਕੈਸ਼ ਖੜਿਆ ਹੋ ਜੇ ਇਹ ਆਪਣਾ ਇਹ ਪੁਛਕਿਸ਼ਤ ਮੈਟਰ ਹੈ ਅਸੀਂ ਪੁਛਕਿਸ਼ਤ ਤੋਂ ਬਾਅਦ ਤਰਸਾ ਸੀ ਕਿੰਨਾ ਬਟਕਿਆ ਕਿਤਾ ਜੀ ਥੈਂਕ ਯੂ ਆਸੋ ਜਿਹੜੇ ਦੋ ਵਿਅਕਤੀ ਇੱਥੇ ਲਿਆਉਂਦੇ ਗਏ ਆ ਹਾਂਜੀ ਕੀ ਇਨਫੋਰਮੇਸ਼ਨ ਉਹਨਾਂ ਬਾਰੇ ਤੁਹਾਨੂੰ ਕੀ ਜਾਣਕਾਰੀ ਮਿਲੂ ਇਹ ਉਦਨਵਾਲ ਤੋਂ ਲੈ ਕੇ ਆਏ ਨੇ ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ ਦੋ ਸੀਗੇ ਇੱਕ ਪ੍ਰੋਡਕਟ ਸੀਗਾ ਤੇ ਪ੍ਰੋਡਕਟ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅ ਅਪ੍ਰੋਕਸੀਮੇਟਲੀ ਕੋਈ 40 ਕੇ ਸਾਲ ਏਜ ਹੋਏਗੀ ਤੇ ਤਕਰੀਬਨ ਇਹ ਪੌਣੇ 9 ਵਜੇ ਇਹ ਇੱਧਰ ਲੈ ਕੇ ਆਏ ਸੀਗੇ ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਲੀਟ ਪਰਸਨ ਸੀਗੇ ਠੀਕ ਹੈ ਫਿਰ ਉਸ ਤੋਂ ਬਾਅਦ तकरीबन 7:45 ਦੇ तकरीबन ਇੱਕ ਹੋਰ ਪੇਸ਼ੈਂਟ ਆਏ ਸੀਗਾ ਜੋ ਕਿ ਉਹ ਵੀ ਉਸ ਪੈਟਰੋਲ ਬੰਦੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ son of ਗਿਰਦਾਰੀ لال ਏਜ 36 ইয়ারস ਸੀਗੇ ਤੇ ਇਹ ਦੋਨੋਂ ਹੀ ਲੈਜਿਸਟਰੀ ਆਫ ਗਨ ਸ਼ਾਟ ਐਸ ਪਰ देयर ਹਿਸਟਰੀ ਦੇ ਸੀਗਾ ਇਹ ਰੈਸਿਡੈਂਟ ਕਮ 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 ਪੰਪਤੇ ਕਰਦੇ ਸੀਗੇ ਤੇ ਰੈਸਿਡੈਂਟ ਨੀਲ ਪੈਟਰੋਲ ਪੰਪ ਆਨਰ ਨੂੰ ਨਹੀਂ ਪਤਾ ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ ਗਨ ਸ਼ਾਟ ਇੰਕਰੀਸ ਕੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ ਉਹ ਬ੍ਰੌਟ ਡੈਟ ਸੀਗਾ ਨਵੀ ਕੁਮਾਰੀ ਖਲਾਕ ਕਿਦਾਂ ਦੇ ਅ ਮੈਂ ਥੋੜੀ ਸੀਰੀਅਸ ਹੀ ਲੱਗ ਰਹੀ ਥੋੜੇ ਨਾਲ ਫਰਕ ਨਹੀਂ ਠੀਕ ਗੋਲੀ